ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ, ਕਿਵੇਂ ਹੋ? ਵਧੀਆ ਸਾਰੇ ਠੀਕ ਠਾਕ? ਤੇ ਟਾਈਮ ਹੈਗਾ ਸਵੇਰ ਸਵੇਰ ਦਾ, ਅੱਜ ਹੈਗਾ ਸੰਡੇ ਦਾ ਦਿਨ। ਮੈਂ ਹਜੇ ਉੱਠੀ ਆ ਤੇ ਦੇਖੋ ਵਿਹੜੇ 'ਚ ਪੱਤੇ ਸਾਰੇ ਆਹ ਦਰਖਤ ਤੋਂ ਡਿੱਗਦੇ ਨੇ, ਬਹੁਤ ਜ਼ਿਆਦਾ ਪੱਤੇ ਤੋਂ ਡਿੱਗਦੇ ਨੇ। ਤੇ ਇੱਕ ਆਹ ਕਿੰਨੂ ਦੇ ਬੂਟੇ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੋਈ ਬਿਮਾਰੀ ਲੱਗ ਗਈ, ਪਤਾ ਨਹੀਂ ਕੋਈ ਨਜ਼ਰ ਲੱਗ ਗਈ, ਬੁਰਾ ਹਾਲ ਹੋ ਗਿਆ ਇਹਦਾ ਤਾਂ ਇਸ ਵਾਰ ਵਿਚਾਰੇ ਦਾ। ਦੇਖੋ ਸਾਰੇ ਪੱਤੇ ਡਿੱਗਣ ਲੱਗ ਗਿਆ ਹਨਾ, ਇਹ ਪੱਤੇ ਡਿੱਗਣ ਲੱਗ ਗਏ। ਚਾਰ ਪੰਜ ਕਿੰਨੂ ਡੇਲੀ ਸਵੇਰੇ ਜਦ ਉੱਠਦੇ ਆ ਡਿੱਗੇ ਪਏ ਹੁੰਦੇ ਨੇ। ਇੰਨਾ ਜ਼ਿਆਦਾ ਪੁੱਛ ਰਿਹਾ ਨਰਸਰੀ ਵਾਲੇ ਨੂੰ ਕਿਸੇ ਨੂੰ, ਤੇ ਕੋਈ ਕੁਛ ਦੱਸ ਰਿਹਾ, ਕੋਈ ਕੁਛ, ਕੋਈ ਕਹਿੰਦਾ ਵੀ ਹੁਣ ਇਹਦੀ ਕੋਈ ਸੰਭਾਵਨਾ ਨਹੀਂ। ਦੇਖੋ ਐ ਇਸ ਤਰ੍ਹਾਂ ਇਹਦੇ ਪੱਤੇ ਇਸ ਤਰ੍ਹਾਂ ਮਾੜੇ ਜਿਹੇ ਹੱਥ ਨਾਲ ਮਾੜੀ ਜਿਹੀ ਹਵਾ ਆ ਜਾਂਦੀ ਆ ਤੇ ਉਸ ਤਰ੍ਹਾਂ ਹੀ ਇਹਦੇ ਪੱਤੇ ਉਹ ਹੋ ਜਾਂਦੇ ਨੇ। ਅੱਗੇ ਆ ਆ ਦੇਖੋ ਇਸ ਤਰ੍ਹਾਂ ਹਵਾ ਨਾਲ ਪੱਤੇ ਐ ਨੀਚੇ ਸਵੇਰੇ ਤਾਂ ਢੇਰ ਲੱਗੇ ਪਏ ਹੁੰਦੇ ਨੇ। ਤੇ ਵੀ ਅੱਗੇ ਆਹ ਦਿਨਾਂ 'ਚ ਇਹ ਹੁੰਦਾ ਸੀ, ਇਹ ਨਵੇਂ ਪੱਤੇ ਗਰੋ ਕਰਨ ਲੱਗ ਜਾਂਦਾ ਸੀ, ਜਿਵੇਂ ਆਹ ਵਾਲੀਆਂ ਟਹਿਣੀਆਂ ਨੇ ਹਨਾ, ਇਹਨਾਂ 'ਤੇ ਪੱਤੇ ਨਵੇਂ ਗਰੋ ਹੋ ਜਾਂਦੇ। ਇਸ ਵਾਰ ਇਹਨੇ ਉਹ ਵੀ ਨਹੀਂ ਕਰੇ ਤੇ ਕਿੰਨੂ ਵੀ ਮਤਲਬ ਕੋਈ ਕੋਈ ਐਂ ਡਿੱਗ ਪੈਂਦਾ ਤੇ ਇਹ ਇਸ ਤਰ੍ਹਾਂ ਹੋ ਗਿਆ। ਦੇਖੋ ਪਹਿਲਾਂ ਕਿੰਨਾ ਗ੍ਰੀਨ ਗ੍ਰੀਨ ਹੁੰਦਾ ਸੀਗਾ ਹਨਾ, ਵੀ ਹਰੇ ਹਰੇ ਪੱਤੇ ਸੀ। ਆਹ ਦਿਨਾਂ 'ਚ ਤੇ ਬਹੁਤ ਜ਼ਿਆਦਾ ਬਹਾਰ ਆਈ ਰਹਿੰਦੀ ਸੀ, ਬਹੁਤ ਜ਼ਿਆਦਾ ਬਹਾਰ ਆਈ ਰਹਿੰਦੀ ਸੀ। ਇਸ ਵਾਰ ਤਾਂ ਵਿਚਾਰੇ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੋਈ ਨੀਚੇ ਪ੍ਰੋਬਲਮ ਆ ਗਈ ਇਹਦੀ ਜੜ੍ਹ ਦੇ ਵਿੱਚ, ਪਤਾ ਨਹੀਂ ਕੀ ਚੱਕਰ ਪੈ ਗਿਆ ਹਨਾ। ਤੇ ਮੇਰਾ ਤਾਂ ਹੁਣ ਐ ਹੁੰਦਾ ਬਹੁਤ ਜ਼ਿਆਦਾ ਮੈਨੂੰ ਦੁੱਖ ਲੱਗਦਾ ਹਨਾ ਇਸ ਚੀਜ਼ ਦਾ ਵੀ ਫਲ ਦੇਣ ਲੱਗਿਆ ਸੀ ਤੇ ਇੰਨਾ ਵਧੀਆ ਜਿਹੜਾ ਹੈਗਾ ਸੀਗਾ ਪਲਾਂਟ ਸੀਗਾ, ਤੇ ਉਹਦੇ ਕਰਕੇ ਹੁਣ ਚਲੋ ਦੇਖਦੇ ਹਾਂ ਜੀ ਕਿਵੇਂ ਬਣੂਗਾ। ਬਹੁਤ ਮਨ ਦੁਖੀ ਰਹਿੰਦਾ ਇਹਦੇ ਵੱਲੋਂ ਤਾਂ, ਵੀ ਐਂ ਹੁੰਦਾ ਵੀ ਕਿੰਨਾ ਵਧੀਆ ਸੀ। ਮੈਨੂੰ ਤਾਂ ਬਸ ਇਹੀ ਹੁੰਦਾ ਹਨਾ ਵੀ ਸਰਦੀਆਂ 'ਚ ਵਿਹੜਾ ਸਜਿਆ ਰਹਿੰਦਾ ਸੀ ਇਹਦੇ ਨਾਲ। ਤੇ ਹਾਂ ਰਵਨੀਤ,
ਸ਼ੈਂਪੂ ਮੁੱਕ
ਸ਼ੈਂਪੂ ਉੱਪਰ ਪਏ ਨੇ। ਤੂੰ ਵੀਡੀਓਜ਼ ਤਾਂ ਤੂੰ ਫੇਰ ਵੀ ਆਉਣੀ ਆ। ਸਾਡੀ ਰਵਨੀਤ ਦਾ ਕੰਮ ਇਹ ਆ ਵੀ ਇਹ ਵੀਡੀਓ ਚ ਆਉਂਦੇ, ਉਹਦਾ ਸਕੂਲ 'ਚ ਇੰਨੀਆਂ ਐਕਟੀਵਿਟੀਆਂ ਕਰਨੀਆਂ ਨੇ, ਬਸ ਵੀ ਮੰਮਾ ਦੇ ਬਲੌਗ 'ਚ ਨਹੀਂ ਮੈਂ ਆਉਣਾ ਹੈਗਾ। ਚੱਲ ਨਹੀਂ ਆਉਣਾ ਭਾਈ ਨਾ। ਸ਼ੈਂਪੂ ਉੱਪਰ ਪਏ ਨੇ, ਜਿਹੜਾ ਉਹ ਆ ਜਿੱਥੇ ਆਪਣਾ ਸਮਾਨ ਰੱਖਿਆ ਹੁੰਦਾ ਬਾਕਸਾਂ ਦਾ, ਉਹਦੇ ਵਿੱਚ ਪਏ ਨੇ। ਤੇ ਆਹ ਕੱਲ੍ਹ ਲਾਏ ਸੀਗੇ ਪੋਲਟਰੀ ਦੇ ਜਿਹੜਾ ਹੈਗਾ ਮਤਲਬ ਆਪਣੇ ਪੋਸਟਰ ਵਗੈਰਾ ਲੱਗੇ ਨੇ, ਅੰਦਰ ਵੀ ਲੱਗੇ ਨੇ ਤੇ ਇੱਧਰ ਵੀ ਲੱਗੇ ਨੇ। ਦੇਖੋ ਫਾਰਮ ਦੇ ਅੱਗੇ ਵੀ ਲੱਗੇ ਨੇ ਹਨਾ, ਇਹ ਪੋਸਟਰ ਵਗੈਰਾ ਲਾਏ ਨੇ ਇਸ ਤਰ੍ਹਾਂ, ਕੁਛ ਬਾਹਰ ਵੀ ਲੱਗੇ ਨੇ ਗੇਟ 'ਚ। ਮੈਂ ਤੁਹਾਨੂੰ ਗੇਟ ਵੱਲ ਬਸ ਆਹ ਕਿੰਨੂ ਕੰਨੀਓ ਮਨ ਦੁਖੀ ਬਹੁਤ ਹੋਇਆ ਪਿਆ। ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਹਨਾ ਮਤਲਬ ਸਲਿਊਸ਼ਨ ਪਤਾ ਕਿਸ ਨਾਲ ਇੱਦਾਂ ਬਣੀ ਆ ਤਾਂ ਜ਼ਰੂਰ ਦੱਸਿਓ। ਮੇਰਾ ਤਾਂ ਜੀਅ ਨਹੀਂ ਲੱਗਦਾ ਹੈਗਾ ਇਹਦੇ ਵੱਲ ਦੇਖ ਕੇ, ਕਿਉਂਕਿ ਸਰਦੀਆਂ 'ਚ ਵਿਹੜਾ ਸਜਿਆ ਰਹਿੰਦਾ ਸੀ ਤੇ ਬਸ ਉਹਦੇ ਕਰਕੇ ਇਹ ਲਗਾਇਆ ਹੋਇਆ ਸੀ। ਊਂ ਤਾਂ ਚਲੋ ਦੇਖੋ ਆਪਾਂ ਕਿੰਨੂ ਲੈਣੇ ਹੁੰਦੇ ਨੇ ਹਨਾ, ਵੀ ਤੇ ਦਸ ਕਿਲੋ ਹੋਣਗੇ, ਪੰਦਰਾਂ ਹੋਣਗੇ, ਵੀ ਆਪਾਂ ਖਰੀਦ ਲੈਂਦੇ ਹੁੰਦੇ ਉਹਨੇ ਕੁ, ਪਰ ਸਜਾਵਟ ਵਾਸਤੇ ਵਿਹੜੇ 'ਚ ਲਾਇਆ ਹੋਇਆ ਸੀ। ਪਤਾ ਨਹੀਂ ਕੀ ਹੋ ਗਿਆ ਇਹਨੂੰ, ਬੁਰਾ ਹਾਲ ਹੋ ਗਿਆ ਇਹਦਾ। ਤੇ ਇਸ ਤਰ੍ਹਾਂ ਦਾ ਹਾਲ ਹੋਇਆ ਪਿਆ। ਆ ਪੋਸਟਰ ਇੱਧਰ ਲਾਤੇ ਤੇ ਹੁਣ ਹਵਾ ਧੁੰਦ ਸਵੇਰੇ ਸਵੇਰੇ ਇੰਨੀ ਹੁੰਦੀ ਆ। ਅੱਜ ਤਾਂ ਕੁਛ ਥੋੜ੍ਹਾ ਜਿਹਾ ਦਿਨ ਠੀਕ ਆ, ਪਰ ਸੀਤ ਲਹਿਰ ਇੰਨੀ ਚੱਲਦੀ, ਇੰਨੀ ਠੰਡ ਆ। ਇੱਧਰ ਵੀ ਪੋਸਟਰ ਲੱਗੇ ਹੋਏ ਨੇ ਤੇ ਆਹ ਆਪਣੀ ਬਾੜੀ ਹੋ ਗਈ ਬਾਹਰੇ, ਵਧੀਆ ਹੋ ਗਿਆ ਪਾਲਕ ਪੁਲਕ, ਕਿਉਂਕਿ ਪੋਲਟਰੀ ਦਾ ਜਿਹੜਾ ਰੇਤ ਸੀਗਾ ਉਹ ਪਾਇਆ ਸੀਗਾ, ਬਹੁਤ ਵਧੀਆ ਪਾਲਕ ਵਗੈਰਾ ਹੋਈ ਆ। ਤੇ ਆਹ ਲੱਗੇ ਹੋਏ ਨੇ ਇੱਧਰ ਪੋਸਟਰ, ਪਹਿਲਾਂ ਵਾਲਾ ਲੱਗਿਆ ਹੋਇਆ। ਆਹ ਦੇਖੋ ਸਾਰੀ ਬਾੜੀ ਵਧੀਆ ਹੋ ਗਈ। ਉਹ ਤਾਂ ਥੋੜ੍ਹਾ ਜਿਹਾ ਲੇਟ ਗਏ ਸੀਗੇ ਲਾਉਣ ਨੂੰ, ਤੇ ਵੈਸੇ ਬਹੁਤ ਵਧੀਆ ਹੋਈ ਆ ਅਸੀਂ। ਤੇ ਇੱਧਰ ਲੱਗਿਆ ਹੋਇਆ ਪੋਸਟਰ ਤੇ ਇੱਧਰਲੀ ਸਾਈਡ ਆ ਇੱਕ ਦੀ ਥੋੜ੍ਹਾ ਜਿਹਾ ਉੱਦਾਂ ਰੱਖ ਲਿਆ। ਇਹਦੇ ਤੇ ਧੁੱਪ ਨਹੀਂ ਆਉਂਦੀ ਹੈਗੀ। ਇੱਕ ਇਹ ਹੁੰਦਾ ਵੀ ਜਸਨੀਤ ਖੇਡ ਲੈਂਦੀ, ਉਹ ਮਿੱਟੀ ਮਿੱਟੀ ਕਰਦੀ ਰਹਿੰਦੀ ਹੈ ਫਿਰ ਘੰਟਾ ਅੱਧਾ ਘੰਟਾ ਜਦੋਂ ਉਹਨੇ ਖੇਡਣਾ ਹੁੰਦਾ। ਇੱਥੇ ਪਿਛਲੇ ਸਾਲ ਵਾਲਾ ਪੋਸਟਰ ਦੇ ਕਲਰ ਜਿਹੜੇ ਹੋ ਗਏ ਨੇ ਫੇਟ ਜਿਹੇ ਹੋਏ ਪਏ ਨੇ। ਤੇ ਆਹ ਹੈਗਾ ਜੀ ਆਪਣਾ ਘਰ ਤੇ ਬਿਲਕੁਲ ਇੰਨੀ ਠੰਡੀ ਠੰਡੀ ਹਵਾ ਚੱਲਦੀ ਆ। ਧੁੰਦ ਤਾਂ ਅੱਜ ਘੱਟ ਆ, ਨਹੀਂ ਤਾਂ ਧੁੰਦ ਇੰਨੀ ਜ਼ਿਆਦਾ ਹੁੰਦੀ। ਦੇਖੋ ਜਦੋਂ ਐ ਐਂਟਰੀ ਮਾਰਦੇ ਸੀ ਨਾ, ਇਹ ਵਿਹੜੇ ਦੇ ਵਿਚਾਲੇ ਸੀ। ਹੁਣ ਤਾਂ ਮੈਨੂੰ ਐ ਜਦੋਂ ਆਪਾਂ ਬਾਹਰੋਂ ਐਂਟਰੀ ਮਾਰਦੇ ਹਾਂ, ਦੇਖੋ ਇਸ ਤਰ੍ਹਾਂ ਬਿਲਕੁਲ ਸੈਂਟਰ 'ਚ ਹੁੰਦਾ, ਬਹੁਤ ਸੋਹਣਾ ਲੱਗਦਾ। ਸਾਰੀਆਂ ਸਰਦੀਆਂ ਦਾ ਹਨਾ ਇਹ ਵਿਹੜੇ ਨੂੰ ਜਚਾਈ ਰੱਖਦਾ ਸੀ। ਚਲੋ ਜੀ ਦੇਖਦੇ ਹਾਂ ਕੀ ਬਣੂਗਾ। ਪਹਿਲਾਂ ਸਾਡੀ ਉਹ ਟਰੀ ਨੂੰ ਵੱਢਣ ਦੀ ਹੈਗੀ ਸੀ, ਉਹ ਪੱਤੇ ਵੀ ਬਹੁਤ ਡਿੱਗਦੇ, ਸਾਨੂੰ ਇਹ ਹੁੰਦਾ ਸੀ ਵੀ ਉਹਦਾ ਪਰਛਾਵਾਂ ਇਹ 'ਤੇ ਪੈਂਦਾ, ਪਰ ਇਹ ਅਸੀਂ ਸਲਾਹ ਕਰ ਲਈ ਸੀ ਤੇ ਹੁਣ ਸਾਨੂੰ ਐ ਸੀ ਵੀ ਚਲੋ ਇਹ 'ਤੇ ਫਲ ਲੱਗਿਆ ਹੋਇਆ, ਉਹ ਤੋਂ ਬਾਅਦ ਉਹਦੀ ਸੈਟਿੰਗ ਅਸੀਂ ਕਰ ਦਾਂਗੇ ਵੀ ਉਹਦੀ ਦਿੱਕਤ ਇਹਨੂੰ ਨਾ ਆਵੇ। ਪਰ ਇਹ ਤਾਂ ਵਿਚਾਰਾ ਪਹਿਲਾਂ ਹੀ ਇਹਨੂੰ ਪਤਾ ਨਹੀਂ ਕੀ ਹੋ ਗਿਆ ਹਨਾ, ਤੇ ਬਹੁਤ ਮਨ ਉਦਾਸ ਹੈ ਇਹਦੇ ਵੱਲੋਂ ਤਾਂ, ਐਂ ਵੀ ਇਹ ਠੀਕ ਹੋ ਜੇ, ਠੀਕ ਹੋ ਜੇ। ਇਸ ਤਰ੍ਹਾਂ ਚਾਰ ਪੰਜ ਨੀਚੇ ਡਿੱਗ ਪੈਂਦੇ ਨੇ ਕਿੰਨੂ, ਪਰ ਹਜੇ ਤਾਂ ਇਹ ਕੱਚੇ ਨੇ ਹਨਾ। ਤੇ ਇਹਦੇ ਵਿੱਚ ਜਿਹੜੇ ਹੈਗੇ ਨੇ ਮਤਲਬ ਫਾੜੀਆਂ ਵੀ ਛੋਟੀਆਂ ਛੋਟੀਆਂ ਨੇ, ਰਸ ਵੀ ਨਹੀਂ ਇੰਨਾ ਹੈਗਾ ਵਿਚਾਰੇ ਦੀ। ਬਸ ਇਹਦੀ ਤਾਂ ਬਹਾਰ ਰੁੱਤ 'ਚ ਉਹ ਹੋ ਗਿਆ, ਇਹ 'ਤੇ ਇਫੈਕਟ ਪੈ ਗਿਆ ਕੋਈ। ਤੇ ਇੱਧਰਲੇ ਪਾਸੇ ਇੱਧਰ ਆਪਾਂ ਇੱਥੇ ਕੁਛ ਲਾਇਆ ਨਹੀਂ ਸਰੋਂ, ਮੈਂ ਕੱਲ੍ਹ ਸਾਗ ਬਣਾਇਆ ਸੀ, ਜਿੰਨੀ ਕੁ ਹੈਗੀ ਸੀ ਤੋੜ ਲਈ। ਤੇ ਆਹ ਹੈਗਾ ਮਿੱਠੂ ਤੋਤਾ। ਆਹ ਕਰੇਲੇ ਦੀਆਂ ਬੇਲਾਂ ਖੜੀਆਂ ਨੇ, ਕੁਛ ਖੜੀਆਂ ਨੇ ਇਹ। ਕੱਪੜੇ ਮੈਂ ਰਾਤ ਧੋਤੇ ਸੀ, ਕੁਛ ਰਾਤ ਧੋਤੇ ਸੀਗੇ ਤੇ ਕੁਛ ਮਸ਼ੀਨ 'ਚ ਇੱਕ ਵਾਰ ਦੇ ਪਾ ਕੇ ਰੱਖਤੇ ਸੀ ਤੇ ਰਾਤ ਹਨੇਰੇ ਹੋਏ ਧੋਤੇ ਨੇ। ਹੁਣ ਵੀ ਲਾਈਟ ਦਾ ਕਹਿੰਦੇ ਨੇ ਕੱਟ ਲੱਗੂਗਾ ਹਨਾ, ਅੱਠ ਵੱਜ ਗਏ, ਨੌ ਵਜੇ ਕਹਿੰਦੇ ਨੇ, ਬਸ ਉਹ ਮੈਂ ਹੁਣ ਕੱਢ ਦਿੰਦੀ ਹਾਂ। ਆਹ ਹੈਗਾ ਕਲਿੰਡਰ ਤੇ ਇਹ 'ਤੇ ਮੈਂ ਹਾਰਾ ਬਣਾਉਣਾ ਹਨਾ, ਹਾਰਾ ਹੈ ਨਹੀਂ ਆਪਣੇ, ਟੁੱਟ ਗਿਆ ਇਸ ਵਾਰ ਤੇ ਮੈਂ ਮੇਰੀ ਫਰੈਂਡ ਦੇ ਘਰੋਂ ਮੰਗਾਇਆ, ਆਪਣੇ ਕੋਈ ਕਰੈਕ ਘੜਾ ਹੈ ਨਹੀਂ ਸੀਗਾ ਤੇ ਉਹਨੇ ਮੈਨੂੰ ਆਹ ਦਿੱਤਾ ਤੇ ਮੈਂ ਹੁਣ ਇਹ 'ਤੇ ਹਾਰਾ ਬਣਾਉਂਗੀ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰ। ਮੇਰੀ ਮਿੱਟੀ ਭਿਉਂਤੀ ਪਈ ਆ ਕੋਠੇ 'ਤੇ ਤੂੜੀ ਪਾ ਕੇ, ਉਹ ਕੱਲ੍ਹ ਜੂ ਬਸ ਜਦ ਟਾਈਮ ਲੱਗਿਆ ਮੈਂ ਵਿੱਚ ਦੀ ਬਣਾ ਆਊਂ ਤੇ ਬਣਾਇਓ। ਪਹਿਲਾਂ ਇੱਥੇ ਚੁੱਲ੍ਹਾ ਹਾਰਾ ਹੁੰਦਾ ਸੀਗਾ ਤੇ ਇਸ ਵਾਰ ਜਿਹੜੀ ਚੁੱਲ੍ਹੇ ਦੀ ਸੈਟਿੰਗ ਬਦਲਣ ਦੀ ਸਲਾਹ ਸੀ, ਦੇਖਦੇ ਹਾਂ ਜੇ ਟਾਈਮ ਲੱਗੂਗਾ। ਦੇਖੋ ਜਸਨੀਤ ਦੀਆਂ ਖੇਡਾਂ ਖਿੰਡਾਈ ਪਈ ਆ, ਇੱਥੇ ਮਿੱਟੀ 'ਚ ਉਹ ਖੇਡਦੀ ਆ। ਆਹ ਚੁੱਲ੍ਹੇ ਨੂੰ ਵੀ ਮਿੱਟੀ ਲਾਉਣ ਵਾਲੀ ਹੈ, ਇਹ ਚੱਕਵਾਂ ਚੁੱਲ੍ਹਾ, ਇਹਨੂੰ ਵੀ ਮਿੱਟੀ ਲਾਊਂ, ਮੇਰੀ ਮਿੱਟੀ ਭਿਉਂਤੀ ਪਈ ਆ। ਤਿਆਰੀ ਟਾਈਮ ਤਾਂ ਸ਼ਾਮ ਦਾ ਹੋਇਆ ਪਿਆ, ਕੁਲਚੇ ਬਣਾਉਣ ਲੱਗ ਗਏ, ਕਹਿੰਦੇ ਕੁਲਚੇ ਖਾਣੇ ਨੇ, ਚਲੋ ਮੈਂ ਕਿਹਾ ਬਣਾਉਣੇ ਆ।
ਟੁੱਟੀਆਂ ਗਈਆਂ ਫੇਰ ਵਧੀਆ ਕੰਮ ਇਹ ਤੋਂ ਇਹ।
ਲਓ ਜੀ, ਅੱਜ ਬਣਾਉਣੇ ਆ ਕੁਲਚੇ ਹਨਾ। ਦੋ ਤਿੰਨ ਦਿਨ ਹੋ ਗਏ ਵੀਡੀਓ ਪਾਈ ਨਹੀਂ ਗਈ, ਉਹਦਾ ਕਾਰਨ ਸੀਗਾ ਵੀ ਜਿਹੜਾ ਮੇਰਾ ਫੋਨ ਦਾ ਕੈਮਰਾ, ਇਹ 'ਚ ਪਤਾ ਨਹੀਂ ਕੀ ਦਿੱਕਤ ਆ ਗਈ ਹਨਾ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੋਈ ਰਹਿੰਦੀ ਆ ਤੇ ਉਹਦੇ ਕਰਕੇ ਥੋੜਾ ਜਿਹਾ ਜਸਨੀਤ ਚੱਕ ਲੈਂਦੀ ਆ ਫੋਨ, ਪਤਾ ਨਹੀਂ ਤਾਂ ਕਰਕੇ ਹੋ ਗਿਆ, ਪਤਾ ਨਹੀਂ ਕਿਉਂ। ਤੇ ਹੁਣ ਟਾਈਮ ਹੈਗਾ ਸ਼ਾਮ ਦਾ, ਅੱਜ ਬਣਾਉਣੇ ਆ ਕੁਲਚੇ। ਕੁਲਚਿਆਂ ਵਾਸਤੇ ਮੈਂ ਸਾਰਾ ਸਮਾਨ ਜਿਹੜਾ ਰੈਡੀ ਕਰ ਲਿਆ। ਹਰੀ ਚਟਨੀ ਬਣਾ ਲਈ। ਸਭ ਤੋਂ ਪਹਿਲਾਂ ਤਾਂ ਰਵਨੀਤ ਦੀ ਫੇਵਰੇਟ ਆ ਹਰੀ ਚਟਨੀ। ਇਹਦੇ ਵਿੱਚ ਮੈਂ ਹਰਾ ਧਨੀਆ ਪਾਇਆ ਤੇ ਹਰੀ ਮਿਰਚ, ਕੜੀ ਪੱਤਾ ਪਾਇਆ, ਤਿੰਨ ਚੀਜ਼ਾਂ ਪਾਈਆਂ ਨੇ। ਆਹ ਕੁਲਚੇ ਲਿਆਂਦੇ, ਇਹਨਾਂ ਨੂੰ ਬਣਾਵਾਂਗੇ ਹੁਣ ਫਰਾਈ ਕਰਕੇ। ਆਲੂ ਵੈਲਡ ਕਰ ਲਏ, ਪਿਆਜ਼ ਜਿਹੜੇ ਹੈਗੇ ਨੇ ਉਹ ਕੱਟ ਲਏ, ਕਾਲੇ ਚਨੇ ਤੇ ਇੱਕ ਮੈਂ ਟਮਾਟਰ ਉਬਾਲੇ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ। ਤੇ ਮੈਂ ਇੱਧਰ ਨੁੱਚੜਨੇ ਰੱਖੇ ਹੋਏ ਨੇ ਤੇ ਟਮਾਟਰ ਪਏ, ਆਹ ਮਟਰ ਸੱਚ, ਸੌਰੀ, ਦਿਮਾਗ ਦੇਖੋ ਮੇਰਾ ਕਿਵੇਂ ਘੁੰਮਿਆ ਪਿਆ ਹਨਾ।
ਮਟਰ, ਗ੍ਰੀਨ ਮਟਰ।
ਤੇ ਮਟਰ ਸੀਗੇ ਉਹ ਥੋੜੇ ਪਏ ਸੀ, ਮੈਂ ਉਬਾਲ ਕੇ ਨਾ ਹੁਣ ਇਹਨਾਂ ਨੂੰ ਮੈਂ ਕਿਹਾ ਚੱਲ ਪਾਣੀ ਜਿਹਾ ਨੁੱਚੜ ਜੂ। ਤੇ ਆ ਆਪਣਾ ਸਾਰਾ ਸਮਾਨ ਰੈਡੀ ਹੋ ਗਿਆ। ਜਿਹੜੀ ਰੈੱਡ ਸੌਸ ਆ ਉਹ ਪਈ ਆ ਹਨਾ।
ਹੂੰ
ਤੇ ਤਵਾ ਤੁਵਾ ਮੈਂ ਧੋ ਕੇ ਰੱਖ ਲਿਆ, ਫਿਰ ਕੁਲਚੇ ਬਣਾਉਣ ਲੱਗਦੇ ਆ। ਤੇ ਸਵੇਰੇ ਹੈਗਾ ਸੀਗਾ ਸਾਗ ਬਣਾਇਆ ਸੀ, ਸਾਗ ਨਾਲ ਮੱਕੀ ਦੀ ਰੋਟੀ ਬਣਾਈ ਸੀ। ਤੇ ਹੁਣ ਅਸੀਂ ਰੋਟੀ ਨਹੀਂ ਬਣਾਵਾਂਗੇ, ਹੁਣ ਅਸੀਂ ਖਾਵਾਂਗੇ ਕੁਲਚੇ। ਤੇ ਉਹਦੇ ਵਾਸਤੇ ਹੁਣ ਦੇਖਦੇ ਹਾਂ ਜੀ। ਵੈਸੇ ਤਾਂ ਅੱਗੇ ਤਾਂ ਰਵਨੀਤ ਵੀ, ਸਾਰੇ ਰਵਨੀਤ ਦੇ ਪਾਪਾ ਵੀ ਕਹਿੰਦੇ ਹੁੰਦੇ ਨੇ ਬਹੁਤ ਟੇਸਟੀ ਕੁਲਚੇ ਬਣਾਉਣੇ ਹੋ ਤੁਸੀਂ।
ਨਹੀਂ ਹੁੰਦੇ ਤਾਂ ਟੇਸਟੀ ਹੋਈ ਨੇ, ਚਲੋ ਇਹ ਤਾਂ ਕੋਈ ਰੌ ਦੋ।
ਤੇ ਹੁਣ ਇਸ ਵਾਰ ਦੇਖਦੇ ਹੋ ਕਿਹੋ ਜਿਹੇ ਬਣਦੇ ਨੇ। ਹੁਣ ਮੈਂ ਪਤਾ ਕੀ ਕਰੂੰ, ਇਹਨਾਂ ਨੂੰ ਸਾਰੇ ਸਮਾਨ ਨੂੰ ਤੁੜਕਾ ਜਿਹਾ ਲਗਾ ਲੂੰਗੀ, ਜੀਰਾ ਜੂਰਾ ਪਾ ਕੇ, ਲੂਣ ਮਿਰਚ ਪਾ ਕੇ ਸਾਰਾ ਸਮਾਨ ਵਿੱਚ ਮਿਕਸ ਕਰ ਦੂੰ।
ਹੂੰ ਹੂੰ
ਤੇ ਚਲੋ ਬਣਾਈ ਜਾਂਦੀ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ ਹਨਾ ਵੀ ਅਸੀਂ ਕਿਸ ਤਰ੍ਹਾਂ ਕੁਲਚੇ ਬਣਾਉਣੇ ਆ। ਬਟਰ ਵਗੈਰਾ ਲਾ ਕੇ ਹਨਾ ਸਾਰਾ ਇਹਨੂੰ ਫਰਾਈ ਕਰ ਲਊ ਤੇ ਫਰਾਈ ਕਰ ਲੂੰਗੀ।
ਫਰਿੱਜ 'ਚ ਪਿਆ। ਚਲੋ
ਆਹੀ ਸਮਾਨ ਆ, ਹੈ ਤਾਂ ਈਜ਼ੀ ਮੈਥਡ ਆ। ਹਰੀ ਚਟਨੀ ਮੈਂ ਤਾਂ ਬਣਾਈ, ਉਹਦਾ ਕੰਪਲਸਰੀ ਤਾਂ ਹੈ ਨਹੀਂ ਸੀ, ਕਿਉਂਕਿ ਸਾਨੂੰ ਅਸੀਂ ਲਾਈਕ ਕਰਦੇ ਹਾਂ ਹਰੀ ਚਟਨੀ, ਮੈਂ ਵੀ ਰਵਨੀਤ ਵੀ, ਤਾਂ ਕਰਕੇ ਬਣਾ ਲਈ ਸੀ।
ਮੈਂ ਘੱਟ ਕਰਦਾ।
ਚਲੋ ਜੀ ਠੀਕ ਆ।
ਓਕੇ।
ਹੁਣ ਮੈਂ ਲਓ ਜੀ, ਆਪਾਂ ਹੁਣ ਕੁਲਚੇ ਬਣਾਉਣ ਦੀ ਕਰ ਲਈ ਤਿਆਰੀ। ਕੜਾਹੀ ਹੋ ਗਈ ਗਰਮ, ਇਹ 'ਚ ਥੋੜਾ ਜਿਹਾ ਆਪਾਂ ਪਾ ਲੈਂਦੇ ਆ ਘਿਓ, ਜਿਹਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਹਨਾ, ਮਤਲਬ ਜੋ ਵੀ ਆਪਣਾ ਬੈਟਰ ਆ ਉਹਨੂੰ ਫਰਾਈ ਕਰ ਲਾਂਗੇ। ਲਓ ਜੀ, ਇਹ ਆਪਣਾ ਜਿਹੜਾ ਹੈਗਾ ਗਰਮ ਹੋਣਾ ਰੱਖਤਾ ਆਪਾਂ, ਇਹਦੇ ਵਿੱਚ ਹੁਣ ਪਾਵਾਂਗੇ ਜੀਰਾ ਹਨਾ। ਤੇ ਜੀਰਾ ਪਹਿਲਾਂ ਜੀਰੇ ਦੀ ਸਮੈਲ ਜੀ ਵਧੀਆ ਆਊਗੀ, ਥੋੜਾ ਜਿਹਾ ਜੀਰਾ ਜਿਹੜਾ ਉਹ ਪਾ ਦਿੰਦੇ ਆ। ਜੀਰਾ ਪਾਤਾ। ਤੇ ਵੈਸੇ ਤਾਂ ਹਰੀ ਮਿਰਚ ਮੈਂ ਲੈਣ ਗਈ ਸੀ, ਹਰੀ ਮਿਰਚ ਨਹੀਂ ਪਾਵਾਂਗੇ ਕਿਉਂਕਿ ਫਿਰ ਮੈਨੂੰ ਕਹਿਣਗੇ ਵੀ ਜ਼ਿਆਦਾ ਜ਼ਿਆਦਾ ਉਹ ਕਰਤਾ। ਪਿਆਜ਼ ਜਿਹੜਾ ਪਿਆਜ਼ ਆਪਾਂ ਕੱਟ ਕੇ ਰੱਖਿਆ ਹੋਇਆ, ਪਿਆਜ਼ ਪਾ ਦਾਂਗੇ।
ਪਿਆਜ਼ ਦਾ ਨਾ ਥੋੜ੍ਹਾ ਜਿਹਾ ਪਾਣੀ ਜਿਹਾ ਇਹ ਮੈਂ ਪਹਿਲਾਂ ਤਾਂ ਪਾਤਾ ਵੀ ਜਿਹੜਾ ਇਹਦਾ ਪਾਣੀ ਆ ਥੋੜ੍ਹਾ ਜਿਹਾ ਪਾਣੀ ਜਿਹੜਾ ਹੈਗਾ ਇਹਦਾ ਮੱਚ ਜੂਗਾ ਹਨਾ। ਤੇ ਜੀਰੇ ਤੋਂ ਬਾਅਦ ਆਪਾਂ ਪਿਆਜ਼ ਪਾਤਾ। ਪਿਆਜ਼ ਜ਼ਿਆਦਾ ਨਹੀਂ ਭੁੰਨਦੇ, ਬਸ ਥੋੜ੍ਹਾ ਜਿਹਾ ਮਤਲਬ ਇਹਨੂੰ ਪਾਣੀ ਜਿਹਾ ਉਹ ਹੋ ਗਿਆ, ਜਦੋਂ ਇਹਦੀ ਸਮੈਲ ਜਿਹੀ ਆਉਣ ਲੱਗ ਗਈ, ਫਿਰ ਆਪਾਂ ਫਿਰ ਆਪਾਂ ਆਲੂ ਨੇ ਆਲੂ ਪਾ ਦਾਂਗੇ। ਤੇ ਇਹ ਕਾਲੇ ਚਨੇ ਨੇ ਇਹਦੇ ਵਿੱਚ, ਹਨੇਰੇ ਕਰਕੇ ਥੋੜ੍ਹਾ ਘੱਟ ਦਿੱਤਾ। ਕਾਲੇ ਚਨੇ ਤੇ ਉਹ ਨੇ ਮਟਰ, ਇਹ ਪਾਵਾਂਗੇ ਤੇ ਥੋੜ੍ਹਾ ਧਨੀਆ ਪਾਵਾਂਗੇ। ਲਓ ਜਿਹੜੇ ਆਪਣੇ ਪਿਆਜ਼ ਨੇ ਭੁੱਜ ਚੁੱਕੇ, ਆਪਾਂ ਥੋੜ੍ਹਾ ਜਿਹਾ ਜਿਹੜਾ ਹਰਾ ਧਨੀਆ ਹੈ ਨਾ ਉਹ ਪਾ ਦਾਂਗੇ ਹੁਣ ਇਹਦੇ ਵਿੱਚ। ਉਹ ਮੈਂ ਇਹਦੇ ਵਿੱਚ ਹੀ ਕੱਟਤਾ ਬਰੀਕ ਬਰੀਕ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਾਂਗੇ, ਆਲੂ ਤੇ ਹਰਾ ਧਨੀਆ, ਕਿਉਂਕਿ ਜਿਹੜਾ ਇਹਨਾਂ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਊਗਾ। ਫਿਰ ਕੁਲਚੇ ਦਾ ਮੇਨ ਉਹੀ ਹੁੰਦਾ, ਜਿਵੇਂ ਆਪਾਂ ਸਾਨੂੰ ਸ਼ੌਕ ਹੁੰਦਾ ਹੱਥ ਦੇ ਬਣਾ ਕੇ ਖਾਣ ਦਾ। ਤੇ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ, ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿਵੇਂ ਬਣਾਉਣੇ ਹੋ ਨਾ। ਤੇ ਆਹ ਪਾਤੇ ਆਪਾਂ ਧਨੀਏ ਦੇ ਉੱਪਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਨਾ ਮੈਂ ਲੂਣ ਮਿਰਚ ਵੀ ਪਹਿਲਾਂ ਹੀ ਪਾ ਲੂੰਗੀ, ਫਿਰ ਇਹਨੂੰ ਲੂਣ ਮਿਰਚ ਨੂੰ ਚੰਗੀ ਤਰ੍ਹਾਂ ਰਲਾ ਦੂੰਗੀ। ਜਿਹੜੇ ਮਟਰ ਤੇ ਉਹ ਨੇ ਛੋਲੇ ਦੇ ਦਾਣੇ, ਉਹ ਮੈਂ ਥੋੜ੍ਹਾ ਬਾਅਦ ਚ ਪਾਉਂਗੀ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਲਾ ਕੇ ਥੋੜ੍ਹਾ ਸੇਕ ਲਵਾ ਲਾਂਗੇ। ਲੂਣ ਆਪਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ, ਜਿਵੇਂ ਸਾਡਾ ਇਹ ਲੂਣ 'ਚ ਮਤਲਬ ਕੜੱਤਣ ਉਹ ਘੱਟ ਹੀ ਖਾਰਾ ਜਿਹਾ ਇਹ, ਤਾਂ ਕਰਕੇ ਮੈਂ ਜ਼ਿਆਦਾ ਪਾ ਲਿਆ। ਇਹ ਦੂਜਾ ਜਿਹੜਾ ਸੇਧਾ ਨਮਕ ਹੁੰਦਾ ਤੇ ਇਹ 'ਚ ਇੰਨੀ ਉਹ ਨਹੀਂ ਹੈਗੀ। ਤੇ ਮਿਰਚ ਮੈਂ ਹਰੀ ਮਿਰਚ ਨਹੀਂ ਸੀ ਪਾਈ, ਪਰ ਮਿਰਚ ਪਾਉਂਗੀ ਮੈਂ ਥੋੜ੍ਹੀ, ਫਿਰ ਮੈਨੂੰ ਕਹਿ ਦਿੰਦੇ ਨੇ ਮਿਰਚ ਨੂੰ ਤੇਰਾ ਹੱਥ ਬਹੁਤ ਖੁੱਲ੍ਹਾ, ਤਾਂ ਕਰਕੇ ਆਪਾਂ ਥੋੜ੍ਹੀ ਮਿਰਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ, ਇਹਨੂੰ ਚੰਗੀ ਤਰ੍ਹਾਂ ਸਾਰਾ ਮਿਕਸ ਕਰ ਦਾਂਗੇ, ਇੱਕ ਜਾਨ ਜੀ ਹੋ ਜੂ। ਬਾਅਦ ਚ ਪਾਵਾਂਗੇ ਮਟਰ ਤੇ ਜਿਹੜੇ ਛੋਲੇ ਨੇ ਨਾ, ਉਹਨਾਂ ਨੂੰ ਬਾਅਦ ਦੇ ਵਿੱਚ ਪਾਵਾਂਗੇ, ਐਡ ਕਰਾਂਗੇ, ਕਿਉਂਕਿ ਫਿਰ ਜ਼ਿਆਦਾ ਜਦ ਆਪਾਂ ਇਹਨਾਂ ਨੂੰ ਉਹ ਕਰਾਂਗੇ ਉਹ ਕੱਟੇ ਜਾਣਗੇ।
ਆ ਲਓ ਜੀ, ਆਪਾਂ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੇ ਆਲੂਆਂ 'ਚ ਨਾ ਲੂਣ ਮਿਰਚ ਮਿਕਸ ਕਰ ਲਿਆ ਤੇ ਮੈਂ ਚੱਖ ਕੇ ਵੀ ਦੇਖ ਲਿਆ, ਜਿਹੜਾ ਠੀਕ ਆ, ਮਤਲਬ ਸਵਾਦ ਦੇ ਅਨੁਸਾਰ ਜਿਹੜਾ ਲੂਣ ਮਿਰਚ ਆ ਠੀਕ ਆ। ਹੁਣ ਆਪਾਂ ਹਰੇ ਮਟਰ ਤੇ ਕਾਲੇ ਜਿਹੜੇ ਛੋਲੇ ਨੇ ਹਨਾ, ਕਾਲੇ ਚਨੇ ਨੇ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ ਤੇ ਉਹਦੇ ਨਾਲ ਜਿਹੜਾ ਇਹਦਾ ਟੇਸਟ ਆ, ਟੈਕਸਚਰ ਜਿਹਾ ਹੋਰ ਵਧੀਆ ਹੋ ਜੂ ਤੇ ਫਿਰ ਜਿਹੜਾ ਆਪਣਾ ਕੁਲਚੇ ਦਾ ਹੈਗਾ ਬੈਟਰ ਆ, ਉਹ ਬਿਲਕੁਲ ਰੈਡੀ ਹੋ ਜਾਊਗਾ। ਫਿਰ ਆਪਾਂ ਭਰਨ ਵਾਸਤੇ ਇਹਨੂੰ ਤਿਆਰ ਕਰ ਲਾ, ਭਰਨ ਵਾਸਤੇ ਤਿਆਰ ਹੋ ਗਿਆ, ਫਿਰ ਆਪਾਂ ਕੁਲਚਾ ਤਿਆਰ ਕਰ ਲਾਂਗੇ ਹਨਾ। ਉਹ ਤਿਆਰ ਕਰਕੇ ਫਿਰ ਫਿਲ ਕਰ ਦਾਂਗੇ। ਚਟਨੀਆਂ ਆਪਣੀਆਂ ਬਣੀਆਂ ਪਈਆਂ ਨੇ ਤੇ ਹਰੀ ਵਾਲੀ ਬਣਾ ਲਈ, ਜਿਹੜੀ ਦੂਸਰੀ ਖੱਟੀ ਚਟਨੀ ਹੁੰਦੀ ਹੈ ਇਮਲੀ ਦੀ, ਉਹ ਪਹਿਲਾਂ ਹੀ ਪਈ ਸੀ ਹਨਾ। ਇੱਕ ਦਿਨ ਮੈਂ ਬ੍ਰੈਡ ਪਕੌੜੇ ਬਣਾਏ ਸੀ ਤੇ ਉਸ ਦਿਨ ਦੀ ਪਈ ਸੀ। ਬਾਕੀ ਆਪਣੇ ਦੂਸਰੀ ਕੈਚਅਪ ਵੀ ਲਿਆਂਦੀ ਹੋਈ ਹੈ, ਜਿਹਨੂੰ ਜੋ ਲਾਈਕ ਹੋਊਗੀ ਤੇ ਉਹ ਲੈ ਲੈਣਗੇ ਹਨਾ। ਤੇ ਆਹ ਦੇਖੋ ਜੀ, ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇਹਦਾ ਬੈਟਰ ਆ ਉਹ ਰੈਡੀ ਹੋਇਆ। ਦੇਖੋ, ਬਿਲਕੁਲ ਆਪਣਾ ਰੈਡੀ ਹੋ ਗਿਆ। ਹੁਣ ਆਪਾਂ ਕੁਲਚੇ ਤਿਆਰ ਕਰਾਂਗੇ। ਲਓ ਜੀ, ਆਪਾਂ ਜਿਹੜਾ ਤਵਾ ਹੈਗਾ ਆਪਣਾ ਗਰਮ ਹੋਣਾ ਰੱਖ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ ਇਹਨਾਂ ਦੀ। ਤੇ ਮੈਂ ਕੱਟ ਤੇ ਕਰ ਦਿੰਦੀ ਆ। ਤੇ ਇੱਕ ਬਟਰ ਲੈ ਲਿਆ ਮੈਂ, ਬਟਰ ਮਤਲਬ ਫਿਲਿੰਗ ਚ ਭਰਨ ਵਾਸਤੇ। ਇਹ ਦੇਖੋ, ਫਰੈਸ਼ ਨੇ ਇਹ ਬਿਲਕੁਲ, ਜਿਹੜੇ ਆਪਣੇ ਬਣਦੇ ਨੇ ਡੇਲੀ, ਉਹ ਮੰਗਵਾਏ ਸੀ ਅੱਜ ਮੈਂ, ਤਾਂ ਹੀ ਮੈਂ ਕਿਹਾ ਚਲੋ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲਾਂਗੇ ਹਨਾ ਸਾਰੇ ਦੀ। ਪਹਿਲਾਂ ਮੈਨੂੰ ਕਟਿੰਗ ਕਰ ਲਾਂ ਕਿਉਂਕਿ ਟਾਈਮ ਲੱਗੂਗਾ ਤੇ ਬਾਕੀ ਵੀਡੀਓ ਫਿਰ ਕੰਟੀਨਿਊ ਕਰਦੇ ਹਾਂ। ਲਓ ਜੀ, ਡਬਲ ਰੋਟੀ ਮੈਂ ਸੰਦੀਪ ਤੋਂ ਕਟਵਾਉਣੀ ਹੈ। ਮੈਨੂੰ ਥੋੜਾ ਜਿਹਾ ਇਹਦਾ ਹਿਸਾਬ ਜਿਹਾ ਘੱਟ ਸੀਗਾ ਵੀ ਇਸ ਤਰ੍ਹਾਂ ਕਟਿੰਗ ਕਰਦੇ ਨੇ, ਕਿਉਂਕਿ ਇਹ
ਹਿਸਾਬ ਤਾਂ ਆ ਜਾਂਦਾ, ਧੱਕਾ ਵਾਲਾ ਕਰਦੀ ਹੈ।
ਇਹ ਰੇਹੜੀ ਵਗੈਰਾ ਤੇ ਦੇਖਦੇ ਰਹਿੰਦੇ ਨੇ ਜਦ ਇਹ ਕੁਲਚਾ ਖਾਂਦੇ ਨੇ। ਮੈਂ ਕਦੇ ਕਿਸੇ ਰੇਹੜੀ ਤੇ ਖੜੀ ਨਹੀਂ ਨਾ ਗਈ ਆ, ਤੇ ਤਾਂ ਕਰਕੇ ਫਿਰ ਇਹ ਦੇਖੋ ਕਿੰਨੀ ਸੋਹਣੀ ਕਟਿੰਗ ਕਰੀ ਆ। ਇਸ ਤਰ੍ਹਾਂ ਕਟਿੰਗ ਹੁੰਦੀ ਆ। ਮੈਂ ਪਹਿਲਾਂ ਉਹ ਕਟਿੰਗ ਜੀ ਕਰਨ ਲੱਗੀ ਸੀ, ਮੈਥੋਂ ਸੈੱਟ ਨਹੀਂ ਆਏ। ਆਪਣਾ ਬੈਟਰ ਤੇ ਆ ਹੈਗਾ ਬਟਰ, ਬੈਟਰ ਬਟਰ ਤੇ ਇਸ ਤਰ੍ਹਾਂ ਇਹਨਾਂ ਨੇ ਕਟਿੰਗ ਇਹਨਾਂ ਤੋਂ ਹੀ ਕਰਵਾਉਂ ਹੁਣ ਮੈਂ ਸਾਰੀ ਕਟਿੰਗ। ਹੋਰ ਵੀ ਕੱਟ ਦੂ ਜੀ, ਫਿਰ ਮੈਂ ਬਣਾ ਦੂੰਗੀ ਤੇ ਫਿਰ ਮੈਂ ਸੇਕ ਦੂੰਗੀ ਇਹਨਾਂ ਨੂੰ। ਆ ਦੇਖੋ, ਜਦ ਇਹਦੀ ਕਟਿੰਗ ਕਰਨੀ ਆ ਤਾਂ ਪਹਿਲਾਂ ਮੈਂ ਕਰਦ ਵਿੱਚ ਪਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਇਹ ਉਸ ਤਰ੍ਹਾਂ ਕੱਟ ਰਹੇ ਨੇ ਜਿਵੇਂ ਆਪਾਂ ਕੋਈ ਕੱਦੂ ਵਗੈਰਾ ਨੂੰ, ਕੋਈ ਸਬਜ਼ੀ ਵਗੈਰਾ ਨੂੰ ਕੱਟਦੇ ਹੁੰਦੇ ਆ, ਉਵੇਂ ਉੱਪਰੋਂ ਚੀਰਾ ਜਿਹਾ ਮਾਰ ਕੇ ਫੇਰ ਵਿੱਚ ਕਰਦ ਜੀ ਘੁਮਾ ਦਿੰਦੇ ਨੇ। ਤੇ ਜਿਹੜੀ ਤੁਸੀਂ ਵੀ ਜਿਨ੍ਹਾਂ ਨੂੰ ਤਾਂ ਕੋਈ ਹੋਰ ਐਕਸਪੀਰੀਅੰਸ ਆ ਉਵੇਂ ਕਰ ਲਿਓ, ਨਹੀਂ ਇਸ ਤਰ੍ਹਾਂ ਇਹਨਾਂ ਦੀ ਡਬਲ ਰੋਟੀ ਦੀ ਕਟਿੰਗ ਕਰ ਲਿਆ ਕਰੋ। ਇਹ ਆਪਣੇ ਇੱਥੇ ਫਰੈਸ਼ ਹੀ ਬਣਦੀਆਂ ਨੇ, ਸ਼ੇਰਪੁਰ ਡੇਲੀ ਦੀ ਡੇਲੀ ਬਣਦੀ ਆ ਨਾ ਕੁਲਚੇ ਦੀ ਰੋਟੀ, ਕਿ ਕਿਉਂਕਿ ਰੇਹੜੀਆਂ ਰੂੜੀਆਂ ਵਾਲੇ ਜਿਹੜੇ ਜਿਹੜੇ ਵੀ ਲਾਉਂਦੇ ਨੇ, ਸਟਾਲਾਂ ਲਾਉਂਦੇ ਨੇ ਹਨਾ, ਉਹ ਡੇਲੀ ਲੈ ਕੇ ਜਾਂਦੇ ਨੇ, ਫਿਰ ਉਹ ਉਨਾ ਹੀ ਤਿਆਰ ਕਰਦੇ ਨੇ।
ਹੂੰ ਹੂੰ ਇਹਦੀ ਹੋਰ ਹੁੰਦਾ ਹੈ।
ਇਹਦੀ ਇੱਧਰੋਂ ਐ ਪ੍ਰੈਸ ਹੋ ਜਾਂਦਾ ਤੇ ਇੱਧਰੋਂ ਐ ਬੰਦ ਹੋ ਜਾਂਦੀ ਹੈ, ਤਾਂ ਕਰਕੇ ਡੇਲੀ ਲੱਗਦੀ ਹੈ।
ਹੂੰ
ਦੂ ਦੋ ਦੂਜੇ ਦਿਨ ਨੂੰ ਫਿਰ ਸ਼ਾਮ ਤੱਕ ਇਹ ਖਰਾਬ ਹੋ ਜਾਂਦੀ ਹੈ। ਬ੍ਰੈਡ ਦੇ ਐ ਗਲੀਆਂ ਜਿਹੀਆਂ ਹੁੰਦੀਆਂ ਨੇ ਜਿਵੇਂ, ਉਹ ਖਰਾਬ ਨਹੀਂ ਹੁੰਦਾ ਹੁੰਦਾ।
ਹੂੰ ਹਾਂ ਹਾਂ ਹਵਾ ਕ੍ਰਾਸ ਹੁੰਦੀ ਆ ਤੇ ਵੀ ਉਹਦੇ ਕਰਕੇ ਇਹ ਲਿਆਏ ਸੀ।
ਹੂੰ।
ਪਹਿਲਾਂ ਵੀ ਅਸੀਂ ਬਣਾਉਂਦੇ ਤਾਂ ਰਹਿੰਦੇ ਹਾਂ, ਪਰ ਮੈਨੂੰ ਆਹ ਕਟਿੰਗ ਥੋੜ੍ਹੀ ਔਖੀ ਲੱਗਦੀ ਆ। ਜਿਵੇਂ ਹੁਣ ਸਰਦੀ ਆ ਨਾ, ਸਰਦੀ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਿਆ ਕਟਿੰਗ ਇਹਨਾਂ ਤੋਂ ਹੀ ਕਰਵਾ ਲੈਂਦੀ ਹਾਂ। ਤੇ ਚਲੋ ਮੈਂ ਬਣਾਉਣੇ ਸਟਾਰਟ ਕਰ ਦਿੰਦੀ ਹਾਂ। ਬਣਾਉਣ ਲੱਗ ਜਾ।
ਦੋ ਚਾਰ ਹੋਰ ਕੱਟ ਲੈਂਦੇ ਫਿਰ ਵਿੱਚ ਸਿਸਟਮ ਜਿਹਾ ਹੋ ਜਾਂਦਾ ਹੈਗਾ।
ਚਲੋ ਠੀਕ ਆ।
ਭਰਨ ਲੱਗ ਜੂ, ਮੈਂ ਤਾਂ ਕਹਿਣਾ ਭਰਨ।
ਨਹੀਂ, ਫਿਰ ਪਹਿਲਾਂ ਫਰਾਈ ਕਰਨਾ ਪਊ, ਡਬਲ ਰੋਟੀ ਨੂੰ ਫਰਾਈ ਕਰਨਾ ਪਊਗਾ।
ਹਾਂ।
ਉਹ ਤਾਂ ਮੈਂ ਤਿਆਰ ਕਰ ਲਿਆ ਜਿਹੜਾ ਵਿੱਚ ਵਾਲਾ ਉਹ ਆ ਸਟਫਿੰਗ ਜੀ, ਤਾਂ ਸਟਫਿੰਗ ਤਾਂ ਰੈਡੀ ਹੋ ਗਈ, ਪਰ ਡਬਲ ਰੋਟੀ ਨੂੰ ਬਟਰ ਲਾ ਕੇ ਫਰਾਈ ਕਰਨਾ ਪਊ।
ਹੂੰ।
ਫਿਰ ਉਸ ਤੋਂ ਬਾਅਦ ਫਿਲਿੰਗ ਉਹ ਕਰ ਦਾਂਗੇ ਹੈ ਨਾ, ਭਰ ਦਾਂਗੇ ਵਿੱਚ। ਚਲੋ ਚਲੋ ਜੀ, ਹੁਣ ਇਹਨਾਂ ਦੀ ਕਟਿੰਗ ਕਰ ਲਈਏ ਡਬਲ ਰੋਟੀ ਦੀ, ਫਿਰ ਮਿਲਦੇ ਹਾਂ। ਲਓ ਜੀ, ਆਪਣੇ ਸਾਰੇ ਕੁਲਚੇ ਨੇ ਜਿਹੜੇ ਕਟਿੰਗ ਹੋ ਚੁੱਕੇ ਨੇ।
ਭਾਈ ਮੈਂ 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 ਹੁਣੀ ਆ ਤੁਹਾਡੇ ਆਉਣ ਦੀ ਖੁਸ਼ੀ ਦੇ ਵਿੱਚ।
ਗੈਸ ਮੈਂ ਚਲਾਇਆ ਕਿ ਤੁਸੀਂ ਚਲਾਇਆ? ਕਦੋਂ ਕਦੋਂ ਚਲਾਇਆ? ਅੱਛਾ, ਮੈਂ ਉਹ ਚਲੋ ਬਟਰ ਲਾ ਕੇ ਹੁਣ ਆਪਾਂ ਇਹਨਾਂ ਨੂੰ ਪਕਾ ਦਿੰਨੇ ਆ, ਚੰਗੀ ਤਰ੍ਹਾਂ ਪੱਕਾ ਕਰ ਦਿੰਨੇ ਆ। ਦੋਨੇ ਸਾਈਡਾਂ ਇਹਦੀਆਂ ਸੇਕ ਕੇ। ਮੇਰਾ ਖੁਰਚਣਾ ਉਧਰ ਚਲੇ ਗਿਆ, ਚੱਲ ਕੋਈ ਨਾ ਮੈਨੂੰ
ਸੋਚਣਾ ਉੱਤੇ ਪਿਆ ਇੱਕ ਵਧੀਆ ਜਿਹੀ।
ਨਹੀਂ ਬਸ ਉਹ ਸੌਰੀ ਜੋ ਮੈਨੂੰ ਐਂ ਵਧੀਆ ਲੱਗਦਾ।
ਓਕੇ ਓਕੇ,
ਤੇ ਇਹਨੂੰ ਵਿਚਲਾ ਪਾਸਾ ਇਹਦਾ ਸੇਕ ਲੈਂਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸੇਕ ਲਾਂਗੇ ਤੇ ਸੇਕਣ ਤੋਂ ਬਾਅਦ ਹਨਾ ਤੇ ਫਿਲ ਕਰ ਦਾਂਗੇ ਜੀ ਲੈ ਕੇ। ਬਾਕੀ ਮੈਂ ਬਾਅਦ ਚ ਬਣਾ ਲੂੰਗੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਆਪਣਾ ਕੁਲਚਾ ਉਹ ਫਿਲ ਹੋ ਗਿਆ ਤੇ ਇਹਦੇ ਵਿੱਚ ਜਿਹੜੀ ਫਿਲਿੰਗ ਆ ਉਹ ਆਪਾਂ ਸਟਫਿੰਗ ਜਿਹੜੀ ਫਿਲਿੰਗ ਆ ਮਤਲਬ ਕਰਤੀ, ਸਟਫਿੰਗ ਭਰਤੀ। ਤੇ ਇਸ ਵਾਸਤੇ ਇਹਨੂੰ ਚੰਗੀ ਤਰ੍ਹਾਂ ਸੇਕ ਲਿਆ ਪਹਿਲਾਂ। ਬਾਕੀ ਮੈਂ ਵੀਡੀਓ ਕਰਕੇ ਮੈਂ ਕਿਹਾ ਚਲੋ ਇੰਨਾ ਕੁ ਰੈਡੀ ਕਰਕੇ ਦਿਖਾਵਾਂ ਤੇ ਬਾਕੀ ਫਿਰ ਕਰਦੇ ਆ ਜੀ। ਉੱਪਰੋਂ ਜੀ ਪਾ ਦਿਓ।
ਚਲੋ
ਲਓ ਜੀ, ਹੁਣ ਇਹ ਖਾਈ ਜਾਣਗੇ ਤੇ ਮੈਂ ਬਣਾਈ ਜਾਊਂਗੀ।
ਮੈਂ ਤਾਂ ਫਿਰ ਕਰਾਂ ਤਿਆਰੀ ਕਿਉਂਕਿ ਮੈਂ ਜਾਣਾ ਹੈ।
ਹਾਂ, ਸਾਨੂੰ ਵੀ ਡਬਲ ਰੋਟੀ ਜੀ ਪੱਕ ਜਾਂਦੀ। ਹਾਂਜੀ, ਸੌਸ ਉਹ ਲੈ ਲਓ, ਆ ਗ੍ਰੀਨ ਪਈ ਆ, ਉਹ ਪਈ ਆ ਉਹਦੇ ਲਈ ਕੈਚਅਪ ਜੀ, ਉਹਦੇ ਲਈ ਕਿਸਾਨ ਟਮਾਟੋ ਜੀ, ਉਹ ਤੁਹਾਡੀ ਫੇਵਰੇਟ ਨਹੀਂ।
ਸੌਸ ਹੈ। ਹੋ ਮੈਨੂੰ ਤਾਂ ਐਂ ਸੀ ਵੀ ਆਪਾਂ ਭੁੱਲ ਗਏ ਸੀ। ਮੇਰੀ ਤਾਂ ਬਾਹਲੀ ਫੇਵਰੇਟ ਹੈ।
ਤੇ ਚਲੋ ਜੀ, ਮੈਂ ਹੁਣ ਬਣਾ ਲਾਂ ਕੁਲਚੇ ਸਾਰੇ, ਤੇ ਇਸ ਤਰ੍ਹਾਂ ਜਿਹੜੇ ਕੁਲਚੇ ਨੇ ਆਪਾਂ ਰੈਡੀ ਕਰ ਲਾਂਗੇ ਤੇ ਖਾਈਏ ਇਹਨਾਂ ਨੂੰ, ਕਰੀਏ ਇੰਜੋਏ। ਹੁਣ ਆਪਾਂ ਕੁਲਚੇ ਬਣਾ ਲਏ ਸੀ, ਹੁਣ ਜਿਹੜੇ ਕੁਲਚੇ ਤੋਂ ਰੈਡੀ ਆ, ਫੜਿਓ ਮਾੜਾ ਜਿਹਾ ਸਟੈਂਡ, ਤੇ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਜਿਹੜਾ ਸੇਕ ਲਵਾ ਦਈਏ ਬਟਰ ਲਾ ਕੇ।
ਲਓ ਲਓ। ਹੱਥ ਨਾਲ ਐਂ ਘੁਮਾ ਦੇ, ਹੋਰ ਬਟਰ ਪਾ ਕੇ ਉਹਦੇ 'ਤੇ ਜਾਂ ਉਹ ਪਾ ਕੇ ਘੀ ਐਂ ਐਂ ਘੁਮਾ ਦੇ ਗੋਲ ਗੋਲ, ਐਂ ਪਾ ਲੈ ਖਾਸਾ ਵਧੀਆ ਵਧੀਆ ਉਹਦੇ 'ਤੇ ਆਸੇ ਪਾਸੇ, ਐਂ ਐਂ ਘੁਮਾ ਦੇ ਉਹਨੂੰ ਗੋਲ ਗੋਲ ਸਰਬਜੀਤ ਐਂ। ਹਾਂ ਹਾਂ, ਹੁਣ ਪਾਸਾ ਬਦਲ ਲਈ ਚਮਟੇ ਨਾਲ, ਫਿਰ ਉਹਨੂੰ ਪਾਸੇ ਨੂੰ ਘੁਮਾ ਦੀ। ਚਲੋ ਜੀ, ਹੁਣ ਉਹਨੂੰ ਘੁਮਾ ਦੋ ਬਸ ਹੱਥ ਬਚਾ ਕੇ।
ਲਓ ਜੀ, ਆਪਾਂ ਕੁਲਚੇ ਬਣਾਉਣੇ ਸਿੱਖ ਲਏ, ਜਿਹੜੇ ਮਾੜੇ ਮੋਟੀ ਘਾਟ ਵੱਧ ਸੀਗੀ ਉਹ ਸੰਦੀਪ ਦੀ ਹੈਲਪ ਨਾਲ ਆਪਾਂ ਪੂਰੀ।
ਰਾੜ ਦੋ, ਰਾੜ ਦੋ, ਕੋਈ ਗੱਲ ਨਹੀਂ, ਰਾੜ ਦੋ, ਪਿਆ ਰਹਿਣ ਦੋ।
ਤੇ ਇਸ ਤਰ੍ਹਾਂ ਇਹਨਾਂ ਨੂੰ ਫਿਲ ਕਰਨ ਤੋਂ ਬਾਅਦ ਫੇਰ ਉਹ ਕਰਨਾ ਜਿਹੜਾ ਬਟਰ ਆ, ਮਤਲਬ ਉਹ ਜਿਵੇਂ ਹੁਣ ਇਹ ਥੋੜਾ ਜਿਹਾ ਠੰਡਾ ਠੰਡੇ ਦੇ ਵਿੱਚ ਲਾ ਦਿੰਦੇ ਆ, ਫਿਰ ਇਹਦਾ ਜਿਹੜਾ ਟੇਸਟ ਆ ਹਨਾ ਉਹ ਵਿੱਚ ਰਹਿ ਜਾਊਗਾ, ਤੇ ਉਹ ਵਿੱਚ ਰਹਿ ਜੂ, ਨਾਲੇ ਇਹ ਉਹ ਹੋ ਜਾਊਗਾ ਵੀ ਇਹ ਬਟਰ ਆਪਾਂ ਪਹਿਲਾਂ ਲਾ ਦਿੰਦੇ ਆ, ਫਿਰ ਇਹਨੂੰ ਫਿਲ ਕਰਨ ਤੋਂ ਬਾਅਦ ਸਾਰੀ ਸਟਫਿੰਗ ਭਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੇਕ ਦਿੰਦੇ ਆ ਹਨਾ, ਬਹੁਤ ਟੇਸਟੀ ਬਣਦੇ ਨੇ ਇਸ ਇਸ ਢੰਗ ਨਾਲ।
ਉਹਦੇ ਅੰਦਰ ਲਾ ਸਕਦੇ ਹਾਂ ਅੰਦਰ, ਉਹ ਟੁੱਟਣ ਤੋਂ ਬਚਾ ਕੇ ਜੀ। ਹੂੰ।
ਮੈਂ ਭੁੱਲ ਗਈ ਸੀ ਨਾ, ਹੁਣ ਕਾਫੀ ਟਾਈਮ ਹੋ ਗਿਆ ਸੀ ਬਣਾਇਆ ਨੂੰ, ਸੰਦੀਪ ਨੇ ਮੇਰੇ ਯਾਦ ਕਰਵਾਇਆ ਐਂਡਿੰਗ ਜੀ, ਮੈਂ ਭੁੱਲ ਗਈ ਸੀ।
ਚਲੋ ਜੀ, ਦੇ ਦਿਓ ਇਹ ਤਾਂ।
ਆਹ ਦੇਖੋ ਇਸ ਤਰ੍ਹਾਂ ਦਾ ਬਣ ਗਿਆ।
ਸੇਕ ਤੁਸੀਂ ਘੱਟ ਲਵਾਉਣਾ, ਘੱਟ ਵੀ ਲਵਾ ਸਕਦੇ ਹੋ, ਤੁਹਾਡੀ ਇੱਛਾ ਹੈ ਨਾ।
ਹਾਂਜੀ ਠੀਕ ਹੈ ਜੀ।
ਲਓ ਜੀ, ਮੈਂ ਖਾ ਰਿਹਾ।
ਗ੍ਰੀਨ ਚਟਨੀ ਤਾਂ ਲੈ ਲਓ।
Thank you, ਲੈ ਲੈਣੀ ਮੈਂ।
Welcome.